ਲੋ ਬਈ, kharar Landran road ਤੇ truck ਪਲਟਿਆ। ਜੋ ਕਿ ਸੀਮਟ ਦਾ ਭਰਿਆ ਹੋਇਆ truck. ਤੁਸੀਂ ਦੇਖ ਸਕਦੇ ਹੋ ਕਿ ਟਾਇਰ ਚੱਕੇ ਗਏ। ਆਹ truck ਦੀ ਹਾਲਤ ਆ। ਆਇਓ ਫਿਰ ਰਿਪੋਰਟਿੰਗ ਕਰੀਏ। ਟਾਇਰ ਫਟਣ ਦੇ ਕਰਕੇ truck ਜਿਹੜਾ ਕਿ ਉਹ ਸੜਕ ਦੇ ਦੂਜੇ ਪਾਸੇ ਆ ਗਿਆ। ਦੇਖੋ, ਇੱਕ ਦੁਕਾਨ ਦਾ ਹੋਇਆ ਬਚਾਅ। ਸ਼ੁਕਰ ਆ ਪਰਮਾਤਮਾ ਦਾ ਕਿ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਮਹਾਰਾਜ ਕਿਰਪਾ ਕਰੇ ਭਾਈ, ਜਾਨ ਬਚ ਜੇ ਕਿਸੇ ਦੀ।
ਦੁਕਾਨ 'ਚ ਲੱਗਿਆ ਆ ਕੇ, ਲੇਕਿਨ ਦੁਕਾਨ ਦਾ ਬਚਾਅ ਆ।
ਪਾਟ ਗਿਆ ਵਿਚਾਰਾ, ਉਹ ਵੀ।
ਲੇਕਿਨ
ਉਹਦੀ ਤਾਂ ਕੋਈ ਗਲਤੀ ਨਹੀਂ। ਹਾਂ, ਉਹਦੀ ਕੋਈ ਗਲਤੀ ਨਹੀਂ ਨਾ ਹੈ।
ਤੁਸੀਂ ਦੇਖ ਸਕਦੇ ਹੋ ਕਿ truck ਕਿਵੇਂ ਸੜਕ ਦੇ ਵਿਚਕਾਰ। ਇਹ ਹਾਦਸਾ ਜਿਹੜਾ ਹੈ, ਇਹ kharar ਤੋਂ Landran ਨੂੰ ਜਾਂਦਿਆਂ ਸੰਤੇ ਮਾਜਰਾ ਦੇ ਵਿਚਕਾਰ ਹੋਇਆ। kharar ਤੋਂ Landran ਜਾਂਦਿਆਂ ਸੰਤੇ ਮਾਜਰਾ ਦੇ ਵਿਚਕਾਰ। ਤੁਸੀਂ ਦੇਖ ਸਕਦੇ ਹੋ ਕਿ ਇਹ ਕਿਵੇਂ ਇਸ ਦੇ ਵਿੱਚੋਂ ਜਿਹੜਾ ਸੀਮਟ ਹੈ, ਇਹ ਸੀਮਟ ਨਾਲ ਲੱਦਿਆ ਹੋਇਆ truck ਸੀ। ਦੇਖੋ ਕਿਵੇਂ ਸੜਕ ਦੇ ਵਿਚਕਾਰ ਪਿਆ, ਦੋਨੋਂ ਸੜਕਾਂ ਮਲ ਕੇ।
ਇੱਥੇ ਸਰ, उसने रगड़ा मारा हुआ है, यहाँ से यहाँ तक गया है, रगड़ा मारते मारते आगे का टायर।
ਇਹ ਆਇਆ ਉਸ ਸਾਈਡ ਤੋਂ ਸੀਗਾ?
हाँ, उस साइड से जा रहा था ना, पल्ली road से।
ਨਾ, ਰੋਂਗ ਸਾਈਡ ਸੀਗਾ ਇਹ।
राइट साइड से थे।
उस साइड से।
ਅੱਛਾ, ਇੱਥੋਂ ਹੀ ਜਾ ਰਿਹਾ ਸੀ?
ਇੱਥੇ ਜਾ ਰਹੇ ਸੀ।
ਇੱਥੋਂ ਜਾ ਰਹੇ ਸੀ।
ਉੱਥੋਂ ਜਾ ਰਿਹਾ ਸੀ ਉਧਰ।
मैं ऑर्डर लगा रहा था उस टाइम जोमेटो वाले का। वो जोमेटो वाला बंदा उधर से ऑर्डर लेके ना, मैं जो क्यों हुई कटा।
नहीं, ये उधर से आ रहा था कि इधर से आ रहा था?
इधर जा रहा था।
अरे, उधर से आ रहा था गड्डी यार। उधर से आ रहा होगा, ऐसे तो गाड़ी कैसे पलटेगी?
नहीं, नहीं, उधर से आ रहा, उधर से आ रहा।
ये सामने बैठे, मैं ऑर्डर लगा रहा था।
ਸ਼ੁਕਰ ਆ ਦੁਕਾਨ ਬਚ ਗਈ।
ਇਹ ਹਾਦਸਾ ਜਿਹੜਾ ਕਿ Landran ਵੱਲ ਨੂੰ ਜਾਂਦਿਆਂ kharar ਤੋਂ ਉਹਦੇ ਵਿਚਕਾਰ ਸੰਤੇ ਮਾਜਰਾ, ਉੱਥੇ ਹਾਦਸਾ ਹੋਇਆ। ਬਚਾਅ ਹੋ ਗਿਆ ਕਿ ਕੋਈ ਹੋਰ ਗੱਡੀ ਇਹਦੇ ਵਿੱਚ ਨਹੀਂ ਠੁਕੀ। ਸ਼ੁਕਰ ਹੈ ਪਰਮਾਤਮਾ ਦਾ।
ਇੰਨਾ ਤਾਂ ਖਰਚਾ ਹੈ ਹੀ ਨਹੀਂ ਯਾਰ, ਨੁਕਸਾਨ ਹੀ ਨਹੀਂ ਹੋਇਆ ਦੁਕਾਨ ਦਾ।
वही है ना, वो ये बोलेगा कि फिर दोबारा सड़क
ਬਾਈ ਜੀ, ਆਹ truck ਨੰਬਰ ਆ।
कोई गलती नहीं है,
ਟਾਇਰ ਫਟ ਗਿਆ, ਡਰਾਈਵਰ ਦੀ ਕੋਈ ਜੇ ਅਗਰ ਦਾਰੂ ਪੀ ਕੇ ਮਾਰਦਾ ਫੇਰ ਤਾਂ।
कोई गलती नहीं है उसमें। हाँ, ये आपको मैं फट जाते।
ਬਾਕੀ ਜਿਹੜਾ ਹਾਦਸਾ ਏ truck ਦਾ ਟਾਇਰ ਫਟਣ ਦੇ ਕਰਕੇ ਹੋਇਆ, ਨਾ ਡਰਾਈਵਰ ਦੀ ਗਲਤੀ ਹੈ ਨਾ ਕੋਈ।
गलत कर रहा हूँ 10।
नहीं, सही कह रहे हो भाई।
यार, गड्डी है वो, जो टायर है वो गर्म नहीं हो गया? हवा है उसके अंदर भाई।
थोड़ा पकड़ा होगा।
तो बच गया, कोई क्या आगे पलटा नहीं तो कितने बंदों को मार के लिए दिखता है, बता तुमको।
अरे, बाइक वाला इतना बच गया, मैं।
ਡਿੰਗਾ ਹੋ ਗਿਆ truck ਵਿੱਚੋਂ। ਬੜਾ ਵਿੱਚੋਂ ਡਿੰਗਾ ਹੋ ਗਿਆ, ਦੇਖੋ। ਡਿੰਗਾ ਹੋ ਗਿਆ, ਡਿੰਗਾ।
ਉਹ ਥੱਲੇ ਦਾ ਫੋਟੋ ਲੈ ਲੈ ਵੀਰੇ, ਕੋਨੇ ਦਾ ਫੋਟੋ ਲੈ ਲੈ।
ਟਾਇਰ ਫਟਿਆ।
टायर फट गया कितना, और वो कोने में भी ले ले जिसमें शीशा टकराया हुआ है, पता तो लगेगा भाई। अगले का भी नुकसान हुआ, शटर में पूरा शटर की मार चुकी पड़ी है।
ਖੋਲਿਆ ਨਹੀਂ ਕਰਦੇ।
ये कर रहे हैं सर।
ਨਟ ਲੱਗੇ ਪਏ ਨੇ।
पूरा खराब कर दिया यार।
ਲਾਈਟ ਆਇਆ ਕਰਦੀ।
ਲਾਈਟ ਤਾਂ ਆਇਆ ਕਰਦੀ ਯਾਰ, ਲਾਈਟ ਤਾਂ ਆਇਆ ਕਰਦੀ, ਤਾਰ ਦੇਖ ਲਾਂਗੇ।
मेरे सामने तो आपको भी कर रहे हैं।
ਭਾਈ, ਇਹ truck ਪਲਟਿਆ।
ਹਾਦਸਾ ਕਾਸਾ ਹੋਮਸ ਦੇ ਬਾਹਰ ਹੋਇਆ। ਉਹ truck ਪਲਟਿਆ ਹੋਇਆ ਤੇ ਇਹ ਦੇਖੋ ਦੂਰ ਤੱਕ ਟਰੱਕਾਂ ਦੀ ਲਾਈਨ, ਦੂਰ ਤੱਕ ਜਿਹੜਾ ਕਿ ਜਾਮ ਲੱਗਿਆ।
ਘੁੰਮਦਾ ਆਇਆ truck, truck ਲੱਗ ਗਿਆ, ਉਹ ਬਾਕੀ ਬਾਜੀ ਲੱਗ ਗਿਆ। ਇਹਦੇ ਚ ਕੀ ਸੀਮੈਂਟ ਸੀਗਾ, ਸੀਮੈਂਟ। ਇਹ ਨਹੀਂ ਖੁੱਲ੍ਹਾ ਭਾਈ 3-4 ਘੰਟੇ ਹੁਣ।